ਚਾਈਨਾ ਡੋਰ ਵੇਚਣ ਤੇ ਖਰੀਦਣ ਵਾਲਿਆਂ ਖਿਲਾਫ ਸਖਤ ਕਾਰਵਾਈ ਕਰਨ ਅਤੇ ਲੋਕਾਂ ਨੂੰ ਇਸ ਡੋਰ ਦੀ ਵਰਤੋਂ ਨਾ ਕਰਨ ਦੀ ਅਪੀਲ ਕਰਦੇ ਹੋਏ ਬਟਾਲਾ ਦੀਆਂ ਸੜਕਾਂ ਤੇ ਸਕੂਲੀ ਵਿਦਿਆਰਥੀਆਂ ਵੱਲੋਂ ਇੱਕ ਮਾਰਚ ਕੱਢਿਆ ਗਿਆ ਉੱਥੇ ਹੀ ਬੱਚਿਆਂ ਤੇ ਨੌਜਵਾਨਾਂ ਜੋ ਪਤੰਗਵਾਜੀ ਦਾ ਸ਼ੌਂਕ ਰੱਖਦੇ ਨੇ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਇਹ ਤਾਗਾ ਨਹੀਂ ਬਲਕਿ ਜਾਨ ਲੇਵਾ ਸਿੰਥੈਟਿਕ ਤਾਗਾ ਹੈ ਅਤੇ ਜਿੱਥੇ ਪੰਛੀਆਂ ਤੇ ਲੋਕਾਂ ਦੀਆਂ ਜਾਨਾਂ ਲਈ ਖਤਰਾ ਸਾਹਤ ਹੋ ਰਹੀਆਂ ਨੇ ਇਸ ਲਈ ਉਹਨਾਂ ਸਭ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਸ ਦੀ ਵਰਤੋਂ ਨਾ ਕੀਤੀ ਜਾਵੇ ਅਤੇ ਉਹਨਾਂ ਕਿਹਾ ਕਿ ਉਹ ਮਨੁੱਖਤਾ ਦੀ ਸੇਵਾ ਦੇ ਇੱਕ ਪੱਖ ਨਾਲ ਸਿੰਥੈਟਿਕ ਡੋਰ ਵਿਰੁੱਧ ਜਾਗਰੂਕਤਾ ਰੈਲੀ ਕੱਢ ਰਹੇ ਨੇ ਉੱਥੇ ਹੀ ਇਸ ਰੈਲੀ 'ਚ ਸ਼ਾਮਿਲ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਦਾ ਕਹਿਣਾ ਸੀ ਕਿ ਡੀਸੀ ਗੁਰਦਾਸਪੁਰ ਦੇ ਆਦੇਸ਼ਾਂ ਤੇ ਇਸ ਡੋਰ ਤੇ ਪਾਬੰਦੀ ਹੈ ਅਤੇ ਪ੍ਰਸ਼ਾਸਨ ਵੱਲੋਂ ਲਗਾਤਾਰ ਦੁਕਾਨਾਂ ਤੇ ਰੇਡ ਕੀਤੀ ਜਾ ਰਹੀ ਹੈ ਤੇ ਪੁਲਿਸ ਵੱਲੋਂ ਇਸ ਪਲਾਸਟਿਕ ਧਾਗੇ ਨੂੰ ਵੇਚਣ ਵਾਲਿਆਂ ਖਿਲਾਫ ਕੜੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਸਹਿਯੋਗ ਦੇਣ ਤਾਂ ਹੀ ਇਸ ਤੇ ਲਗਾਮ ਲਗਾਈ ਜਾ ਸਕਦੀ ਹੈ ਦੇਖੋ ਪੂਰੀ ਖਬਰ ਹਰਿਆਵਲ ਪੰਜਾਬ ਲੋ ਇਸ ਸਾਲ ਇਸ ਤੋਂ ਪਹਿਲਾਂ ਵੀ ਪਿਛਲੇ ਲਗਭਗ 10 ਸਾਲਾਂ ਤੋਂ ਸਰਦੇਸ਼ੀ ਜਗਰਮੰਚ ਦੇ ਲੋਕ ਆਪਾਂ ਚਾਈਨਾ ਡੋਰ ਦੇ ਖਿਲਾਫ ਰੈਲੀ ਕਰਦੇ ਰਹੇ ਆਂ ਔਰ ਪੁਲਿਸ ਔਰ ਪ੍ਰਸ਼ਾਸਨ ਨੂੰ ਸਿਵਲ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਰਹੇ ਆਂ ਕਿ ਇਸ ਡੋਰ ਦੇ ਖਿਲਾਫ ਜਿਹੜੀ ਬੰਦੀ ਕਾਰਵਾਈ ਸਮੇਂ ਸਿਰ ਕਰ ਲਈ ਜਾਵੇ ਤੇ ਜਿਹੜੇ ਸਾਡੇ ਸ਼ੁਰਸ਼ੂ ਦੇ ਬੱਚੇ ਨੇ ਨੌਜਵਾਨ ਦੇ ਜਿਹੜੀ ਦੀ ਲਪੇਟ ਵਿੱਚ ਆਉਂਦੇ ਨੇ ਉਹਨਾਂ ਦੇ ਜਾਨਾਂ ਬਚ ਕਰਨਗੇ ਪਹਿਲਾਂ ਹੀ ਨਹੀਂ ਜਿਹੜੇ ਪਸ਼ੂ ਪੰਛੀ ਜਾਨਵਰ ਇਹੋ ਸਖਤਰ ਨਾਲ ਡੋਰ ਦੀ ਲਪੇਟ ਵਿੱਚ ਆ ਜਾਂਦੇ ਨੇ ਇਈ ਬਾਸ ਸਕਣਗੇ ਤੇ ਸਭ ਤੋਂ ਮਾੜੀ ਗੱਲ ਐ ਇਸ ਡੋਰ ਦੀ ਆਮਦ ਤੋਂ ਬਾਅਦ ਸਾਡੇ ਦੇਸ਼ ਦੇ ਅੰਦਰ ਧਾਗਾ ਡੋਰ ਦਾ ਕੰਮ ਕਰਨ ਵਾਲੇ ਜਿਹੜੇ ਕਾਰੀਗਰ ਜਿਹੜੀ ਰਜੀਨਟ ਕਮਾਉਂਦੇ ਸਨ ਉਹਨਾਂ ਦਾ ਕਾਰੋਬਾਰ ਬਿਲਕੁਲ ਖਤਮ ਹੋ ਗਿਆ ਉਹ ਲੋਕ ਬੇਰੋਜ਼ਗਾਰ ਹੋ ਗਏ ਪਰ ਵੇਖਣ ਚਾਹਿਆ ਕਿ ਪਿਛਲੇ ਕੁ ਸਮੇਂ ਦੀ ਬਜਾਏ ਇਸ ਸਾਲ ਜਿਹੜਾ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਔਰ ਪੂਰਨ ਪ੍ਰਸ਼ਾਸਨ ਹੈ ਉਹ ਜਿਆਦਾ ਜਿਹੜਾ ਮਸਤਾਕ ਮਸਤਾਬ ਹੈ ਔਰ ਉਹਨਾਂ ਨੇ ਲੱਗਦਾ ਹੈ ਦੇ ਇਸ ਸਾਲ ਜਿਵੇਂ ਉਹਨਾਂ ਦਾ ਰਵਈਆ ਹੈ ਕਿ ਇਹ ਡੋਰ ਜਿਹੜੀ ਉਹ ਨਹੀਂ ਦਿਕੇਗੀ ਨਾ ਹੀ ਇਹਦੇ ਕੋਈ ਪਤੰਗਬਾਜ਼ੀ ਕਰੇਗਾ ਕਿਉਂਕਿ ਸਖਤ ਤਰਾਵਾ ਜਿਹੜੀਆਂ ਪੁਲਿਸ ਵੱਲੋਂ ਲਗਾਈਆਂ ਜਾ ਰਹੀਆਂ ਨੇ ਲੇਕਿਨ ਮੈਂ ਫਿਰ ਵੀ ਆਮ ਸੁਭਾਅੀ ਨੂੰ ਅਪੀਲ ਕਰਦਾ ਉਹ ਆਪੀ ਦੀ ਸਮਝ ਨਾਲ ਆਪਣੇ ਬੱਚਿਆਂ ਨੂੰ ਸਮਝਾਉਣ ਤੇ ਇਸ ਡੋਰ ਨੂੰ ਨਾ ਖਰੀਦਣ ਲਈ ਖੁਦ ਪ੍ਰੇਰਿਤ ਹੋਣ ਦੇ ਨਾਲ ਨਾਲ ਲਾਗੇ-ਤਾਦੇ ਦੇ ਲੋਕਾਂ ਨੂੰ ਬੱਚਿਆਂ ਨੂੰ ਵੀ ਪ੍ਰੇਰਿਤ ਕਰਨ ਆਪਾਂ ਮਿਲ ਜੁਲ ਕੇ ਇਸ ਦੇਸ਼ ਦੀ ਪੁਰਾਤਨ ਸੰਸਕ੍ਰਿਤੀ ਸਭਾ ਚਾਰ ਪੁਰਾਤਨ ਤਰੀਕਿਆਂ ਦੇ ਨਾਲ ਆਪਣੀ ਜਿਹੜੇ ਤਿਹਾੜ ਮਨਾਈਏ ਤਾਂ ਸਾਡੀ ਸੰਸਕ੍ਰਿਤੀ ਬਚੀ ਰਹੇਗੀ ਸਾਡਾ ਸਮਾਜ ਬਚਾ ਰਹੇਗਾ ਸਾਡੇ ਦੇਸ਼ ਦੇ ਪੁਰਾਣੇ ਰੀਤੀ ਰਿਵਾਜ ਉਹਨਾਂ ਦੀ ਰਾਖੀ ਹੁੰਦੀ ਰਹੇਗੀ ਧੰਨਵਾਦ ਯੈਸ ਚੰਗੀ ਗੱਲ ਹੈ ਕੀ ਪ੍ਰਣ ਕਰਦੇ ਹੋ ਤੁਸੀਂ ਲੈ ਕੇ ਜਿਹੜਾ ਚੈਨਲ ਹੋ ਰਿਹਾ ਉਹ ਸਾਡੇ ਬਲੋਗ ਤੇ ਲਈ ਸੇਵ ਨਹੀਂ ਹੈ ਇਸ ਨੂੰ ਬੰਦ ਕੀਤਾ ਜੀ ਸੋ ਐਦਾਂ ਦੇ ਮੈਂ ਇੱਕ ਗੱਲ ਦੇਂਦੀ ਕਰਦੇ ਕਿ ਜਿਹੜਾ ਚੈਨਲ ਹੋ ਰਿਹਾ ਉਸ ਨੂੰ ਨਾ ਵਤੋ ਕਿ ਸਾਰਿਆਂ ਲਈ ਬਹੁਤ ਖਤਰਨਾਕ ਜਾਨਵਰਾਂ ਦਾ ਕੁਸ਼ਕ ਹੋਸ ਇਸ ਨੂੰ ਸਬਕਤ ਤੇ ਕਾਰਵਾਈ ਹੋ ਜਾਏ ਦੇਸ਼ੀ ਉੱਚ ਤੋਂ ਬੰਦੋ ਜੀ ਜੀ ਅੱਜ ਬਟਾਲਾ ਸ਼ਹਿਰ ਦੇ ਵਿੱਚ ਨੀ ਪੰਜਾਬ ਵੈਲਫੇਅਰ ਸੁਸਾਇਟੀ ਤੇ ਨਾਲ ਪੰਜਾਬ ਹਰਿਆਵਲ ਜਿਹੜੀ ਐਨ ਜੀਓਜ਼ ਹੈ ਦੋਨਾਂ ਦੇ ਤੇ ਨਾਲ ਹੀ ਸ਼ਹਿਰ ਦੇ ਸਿਵਲ ਸੁਸਾਇਟੀ ਦੇ ਸਾਰੇ ਹੀ ਜਿਹੜੇ ਆਗੂ ਜਿਹੜੇ ਇਕੱਠੇ ਹੋ ਕੇ ਅੱਜ ਬੱਚਿਆਂ ਨੂੰ ਇੱਥੇ ਲੀਕ ਵਾਲਾ ਤਲਾਬ ਦੇ ਵਿੱਚ ਇਕੱਠਾ ਕੀਤਾ ਸਕੂਲੀ ਬੱਚਿਆਂ ਨੂੰ ਤੇ ਇਹਦੇ ਵਿੱਚ ਇਹਦੇ ਵਿੱਚ ਬੜਾ ਅੱਛਾ ਸੰਦੇਸ਼ ਦਿੱਤਾ ਜਾ ਰਿਹਾ ਸੋ ਜਿਹੜਾ ਕਿ ਚਾਈਨਾ ਡੋਰ ਦਾ ਉਪਯੋਗ ਕਰ ਜਿਹੜਾ ਨਾ ਕੀਤਾ ਜਾਵੇ ਉਹਦੇ ਲਈ ਅੱਜ ਕਿਸਾਨੇ ਮੰਚ ਦੇ ਉੱਤੇ ਇਕੱਠੇ ਹੋ ਕੇ ਇਹ ਸਾਰੇ ਬੱਚਿਆਂ ਨੂੰ ਜਿਹੜਾ ਸੰਦੇਸ਼ ਦਿੱਤਾ ਹੈ ਤੇ ਇਹਦੇ ਨਾਲ ਨਾਲ ਬੱਚਿਆਂ ਦੇ ਵੱਲੋਂ ਸ਼ਹਿਰ ਦੇ ਵਿੱਚ ਜਿਹੜਾ ਮਾਰਚ ਪਾਸ ਵੀ ਕੀਤਾ ਜਾਣਾ ਹੈ ਉਹਦੇ ਵਿੱਚ ਲੋਕਾਂ ਨੂੰ ਅਵੇਅਰ ਵੀ ਕਰਨਾ ਕਿ ਇਸ ਚੀਜ਼ ਦਾ ਉਪਯੋਗ ਬਿਲਕੁਲ ਨਾ ਕੀਤਾ ਜਾਵੇ ਕਿਉਂਕਿ ਇਹ ਦਾੜਾ ਜੋਗ ਹੈ ਉਪਯੋਗ ਕਰਨ ਦੇ ਨਾਲ ਜਿੱਥੇ ਜਿੱਥੇ ਜਿਹੜਾ ਵਾਹਨ ਚਾਲਕ ਨੇ ਕੋਈ ਕਿਸੇ ਦੀ ਇੰਜਰੀ ਆ ਜਾਂਦੀ ਹੈ ਚਾਈਨਾ ਡੋਰ ਦੇ ਨਾਲ ਤਾਂ ਕਾਫੀ ਜ਼ਿਆਦਾ ਨੁਕਸਾਨ ਹੁੰਦਾ ਉੱਥੇ ਜਿੱਥੇ ਪਸ਼ੂ ਪੰਛੀ ਨੇ ਉਹਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਤੇ ਇਹਦੇ ਨਾਲ ਹੀ ਮੈਂ ਦੱਸਣ ਚਾਹੁੰਦਾ ਕਿ ਮਾਨ ਜੋ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਜੀ ਦੇ ਵੱਲੋਂ ਵੀ ਸਖਤ ਹਦਾਇਤ ਜਿਹੜੇ ਆ ਉਹ ਜਾਰੀ ਕੀਤੇ ਗਏ ਨੇ ਚਾਈਨਾ ਡੋਰ ਜਿਹੜੇ ਵੇਚਣ ਵਾਲੇ ਨੇ ਉਹਨਾਂ ਤੇ ਸਖਤੀ ਨਾਲ ਐਕਸ਼ਨ ਹੋਵੇਗਾ ਨਾਲ ਹੀ ਜੇਕਰ ਕੋਈ ਚਾਈਨਾ ਡੋਰ ਜਿਹੜਾ ਉਪਯੋਗ ਵੀ ਕਰਦਾ ਜੇ ਕੋਈ ਪਾਈਪਲਾਈਨ ਕਰਦਾ ਤਾਂ ਉਹ ਵੀ ਜਿਹੜੀਆਂ ਸਿਵਲ ਦੀ ਟੀਮਾਂ ਵਿੱਚ ਬਣਾਈਆਂ ਗਈਆਂ ਨੇ ਜਿਹੜੀਆਂ ਇਹਨਾਂ ਨੂੰ ਉਡਾ ਕਾਇਡ ਉਡਾਉਂਦੇ ਹੋਏ ਵੀ ਜਿਹੜਾ ਉਹਨਾਂ ਨੂੰ ਫੜਾਂਗੇ ਤੇ ਜੇਕਰ ਉਹ ਬੱਚਾ ਹੈਗਾ ਜਿਹੜਾ 18 ਸਾਲ ਤੋਂ ਛੋਟਾ ਹੈ ਤਾਂ ਜੇਕਰ ਉਹਦੇ ਮਾਤਾ ਪਿਤਾ ਨੇ ਉਹਨੂੰ ਡੋਰ ਲੈ ਕੇ ਦਿੱਤੀ ਆ ਤਾਂ ਫਿਰ ਉਹਦੇ ਉੱਤੇ ਵੀ ਕੇਸ ਜਿਸਟ ਹੋਏਗਾ ਸੋ ਸਾਡੀ ਅਪੀਲ ਹੈਗੀ ਸਾਰਿਆਂ ਨੂੰ ਕਿ ਇੱਕ ਨੋਬਲ ਕੌਜ਼ ਵਾਸਤੇ ਇਹਦਾ ਇੱਕ ਮਾੜਾ ਰਿਜ਼ਲਟ ਆ ਨੁਕਸਾਨ ਹੁੰਦੇ ਆ ਸੋ ਸਾਰੇ ਜਾਣੇ ਆ ਇਸ ਸੁਸਾਇਟੀ ਨੇ ਜਿਹੜਾ ਕੱਚਾ ਹੰਗਾਰਾ ਸਾਰੇ ਸਾਡਾ ਸਾਥ ਦਿੱਤਾ ਤੇ ਅਸੀਂ ਸਾਰੇ ਇਕੱਠੇ ਹੋ ਕੇ ਅਸੀਂ ਬਿਲਕੁਲ ਇਸ ਦਾ ਚਾਈਨਾ ਦਾ ਡੋਰ ਦਾ ਉਪਯੋਗ ਕਰਨ ਤੋਂ ਮਨਾ ਕਰਦੇ ਆ ਤੇ ਪ੍ਰਸ਼ਾਸਨ ਦੇ ਵੱਲੋਂ ਇਹਦੇ ਤੇ ਪੂਰੀ ਜਿਹੜੀ ਆ ਸ਼ਕਤੀ ਕੀਤੀ ਜਾਵੇਗੀ ਹੁਣ ਵਾਲੇ ਸਮੇਂ ਅਜੀ ਅਜੀ ਸਾਡੀ ਜਿੰਨੇ ਵੀ ਅਸੀਂ ਮੈਂ ਤੁਹਾਨੂੰ ਕਿਹਾ ਵੀ ਕਿਸੇ ਨੂੰ ਵੀ ਇਸ ਚੀਜ਼ ਦਾ ਵੇਚਣਾ-ਵੇਚਣ ਦਿੱਤੀ ਜਾਵੇਗੀ ਨਾ ਯੂਜ਼ ਕਰਨ ਦਿੱਤੀ ਜਾਵੇਗੀ ਸਰ ਕਈ ਜਗ੍ਹਾ ਦੇ ਉੱਤੇ ਡੋਰ ਵਿਕ ਰਹੀ ਆ ਰਹਿੰਦਾ ਅੱਜ ਵੀ ਅਜੀਬ ਵਿਕ ਰਹੀ ਹੈ ਤੇ ਸਾਡੀ ਕੀਨਤ ਅਸੀਂ ਅਸੀਂ ਸਖਤ ਨਿਰਦੇਸ਼ ਜਿਹੜੇ ਆ ਉਹ ਦੇ ਦਿੱਤੇ ਨੇ ਜਲਦੀ ਸਾਰੇ ਫੜ ਲਾਵਾਂਗੇ ਗੁਰਦਾਸਪੁਰ ਤੋਂ ਲਕੀ ਰਾਸਪੂਤ ਦੀ ਰਿਪੋਰਟ